ਸਤਿ ਸ਼੍ਰੀ ਅਕਾਲ, ਮੇਰਾ ਨਾਮ ਇਕਬਾਲ ਸਿੰਘ, ਮੈਂ as a pharmacist Aam Aadmi clinic ਵਿੱਚ ਸੇਵਾ ਨਿਭਾ ਰਿਹਾ ਹਾਂ। ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਨੂੰ ਮੌਕਾ ਮਿਲਿਆ ਸੇਵਾ ਨਿਭਾਉਣ ਦਾ, ਅਤੇ ਜੋ ਇਹ ਇਨੀਸ਼ੀਏਟਿਵ ਆਮ ਆਦਮੀ ਕਲੀਨਿਕ ਪੰਜਾਬ ਸਰਕਾਰ ਨੇ ਲਿੱਤਾ ਹੈ, ਪਿੰਡਾਂ ਦੇ ਲੋਕਾਂ ਲਈ ਅਤੇ ਹੋਰ ਲੋਕਾਂ ਲਈ ਸ਼ਹਿਰਾਂ ਦੇ ਵਿੱਚ ਵੀ ਖੁੱਲ੍ਹੇ ਹਨ। ਇੱਥੇ ਮੁਫਤ ਇਲਾਜ ਹੋ ਰਿਹਾ, ਅੱਸੀ ਤਰੀਕੇ ਦੀ ਦਵਾਈਆਂ ਹਨ, ਮੁਫਤ ਟੈਸਟ ਹੋ ਰਹੇ ਹਨ, ਜੋ ਕਿ ਲੋਕ ਇਸ ਚੀਜ਼ ਦਾ ਫਾਇਦਾ ਉਠਾ ਰਹੇ ਹਨ। ਕਾਫੀ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਹੈ ਅਤੇ ਹੋਰ ਲੋਕਾਂ ਨੂੰ ਫਰੀ ਮੈਡੀਸਨ ਮਿਲ ਰਹੀ ਹੈ, ਕਾਫੀ ਇਲਾਜ, ਚੰਗਾ ਇਲਾਜ ਮਿਲ ਰਿਹਾ ਹੈ, ਜੋ ਕਿ ਆਮ ਲੋਕਾਂ ਲਈ ਇੱਕ ਗਿਫਟ ਦੀ ਤਰ੍ਹਾਂ ਹੈ। ਤਾਂ ਮੈਂ ਇਸ ਚੀਜ਼ ਦਾ Bhagwant Mann, honourable C M of Punjab ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਇਸ ਇਨੀਸ਼ੀਏਟਿਵ ਨਾਲ ਕਾਫੀ ਲੋਕਾਂ ਨੂੰ, ਜੋ ਕਿ ਗਰੀਬ ਲੋਕ ਹਨ, ਉਹਨਾਂ ਨੂੰ ਕਾਫੀ ਫਾਇਦਾ ਹੋ ਰਿਹਾ ਹੈ, ਜੋ ਕਿ ਪ੍ਰਾਈਵੇਟ ਹਸਪਤਾਲਾਂ 'ਚ ਆਪਣਾ ਇਲਾਜ ਨਹੀਂ ਕਰਾ ਸਕਦੇ ਸੀ। ਹੁਣ ਇੱਥੇ ਫਰੀ ਤਰ੍ਹਾਂ ਤੀਹ ਤਰੀਕੇ ਦੇ ਟੈਸਟ ਹੋ ਰਹੇ ਹਨ, ਫਰੀ ਇਲਾਜ ਹੋ ਰਿਹਾ, ਅੱਸੀ ਤਰੀਕੇ ਦੀ ਮੈਡੀਸਨ ਨੇ, ਬੀ ਪੀ ਸ਼ੂਗਰ ਦੀਆਂ ਮੈਡੀਸਨ ਨੇ, ਕਾਫੀ ਮੈਂ ਜੋ ਮਹਿੰਗੀ ਆਮ ਆਮ ਬੰਦਾ ਆਮ ਜ਼ਿੰਦਗੀ ਵਿੱਚ ਨਹੀਂ ਲੈ ਸਕਦਾ। ਹੁਣ ਸਾਡੇ ਕੋਲ ਇਹ ਸਭ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ, ਸਟੋਕ ਸਾਨੂੰ ਪਿੱਛੋਂ ਵਧੀਆ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਹਰ ਤਰੀਕੇ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਅਤੇ ਉਹ ਇਸ ਚੀਜ਼ ਦਾ ਫਾਇਦਾ ਉਠਾ ਰਹੇ ਹਨ। ਅਸੀਂ ਵੀ ਪੇਸ਼ੈਂਟਸ ਨਾਲ ਪੂਰਾ ਕੋਆਪਰੇਟ ਤਰੀਕੇ ਨਾਲ ਕੰਮ ਕਰ ਰਹੇ ਹਨ। Honourable C M of Punjab, Punjab government ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਧੰਨਵਾਦ।